ਉਸ ਬੰਦੇ ਨੂੰ ਕਿਉਂ ਨਹੀਂ ਕਿਹਾ ਜਿਹਨੇ ਵੀ ਪਿੱਛੋਂ ਲਿਆ ਕੇ ਗੱਡੀ 'ਚ ਮਾਰਿਆ ਤੇ ਉਹਨੇ ਵੀ 8 ਬੰਦੇ ਦੀ ਜਾਨ ਲਈ, ਉਸ ਤੇ ਕਿਉਂ ਨਹੀਂ ਇਹ ਧਾਰਾ ਲਾਈ? ਉਸ ਦੀ ਡੈਸ਼ ਕੈਮ ਦੀ ਵੀਡੀਓਜ਼ ਕਿੱਥੇ ਆ? ਐਕਸੀਡੈਂਟ ਹੁੰਦੇ ਰਹੇ ਆ, ਹੁੰਦੇ ਆਏ ਆ ਤੇ ਹੁੰਦੇ ਹੀ ਆਉਣੇ ਆ। ਇਹਨਾਂ ਦੋਨਾਂ ਦੇ ਐਕਸੀਡੈਂਟਾਂ ਦੇ ਜਿਹੜੇ ਡੈਸ਼ ਕੈਮ ਦੀਆਂ ਵੀਡੀਓਜ਼ ਆ, ਉਹ ਬਾਹਰ ਕਿੱਦਾਂ ਆ ਗਈਆਂ? ਉਹ ਸੋਸ਼ਲ ਮੀਡੀਆ ਤੇ ਕਿੱਦਾਂ ਆ ਗਈਆਂ? ਉਹ ਨਿਊਜ਼ ਚੈਨਲਾਂ ਨੂੰ ਕਿਉਂ ਦਿੱਤੀਆਂ? ਜਦ ਕਿ ਇਸ ਐਕਸੀਡੈਂਟ ਦੀ ਡੈਸ਼ ਕੈਮ ਦੀ ਵੀਡੀਓਜ਼ ਕਿੱਥੇ ਆ? ਜਦੋਂ ਦੀ ਅਮਰੀਕਾ ਤੋਂ ਜਸ਼ਨਪ੍ਰੀਤ ਦੀ ਡਰੱਗ ਵਾਲੀ ਰਿਪੋਰਟਸ ਆਈ ਆ, ਬਹੁਤ ਲੋਕਾਂ ਦਾ ਮਰਨ ਹੋਇਆ ਪਿਆ। ਬਹੁਤ ਨਿਊਜ਼ ਚੈਨਲਾਂ ਨੂੰ ਸੋਚਾਂ 'ਚ ਸੋਚਾਂ ਦੀ ਪਈ ਹੋਈ ਆ ਵੀ ਹੁਣ ਅਸੀਂ ਕਰੀਏ ਤੇ ਕਰੀਏ ਕੀ, ਕਿਉਂਕਿ ਤੁਹਾਨੂੰ ਪਤਾ ਹੈ ਪਿਛਲੇ ਦਿਨਾਂ ਦੇ ਵਿੱਚ ਜਿੱਦਾਂ ਜਸ਼ਨਪ੍ਰੀਤ ਦਾ ਐਕਸੀਡੈਂਟ ਹੋਇਆ ਸੀਗਾ ਔਰ ਕਿੱਦਾਂ ਉਸ ਪੁਲਿਸ ਆਫੀਸਰ ਨੇ ਸ਼ੱਕ ਦੇ ਆਧਾਰ ਤੇ ਇਹਨੂੰ ਸ਼ਰਾਬੀ, ਪਤਾ ਨਹੀਂ ਕੀ ਕੀ ਇਹਦੇ ਉੱਪਰ ਆਰੋਪ ਲਾਤੇ ਸੀਗੇ ਕਿ ਇਹਨੇ ਨਸ਼ਾ ਕਰਕੇ ਇੰਨੇ ਲੋਕਾਂ ਦੀ ਜਾਨ ਲਿੱਤੀ ਆ, ਤੇ ਬਹੁਤ ਲੋਕਾਂ ਨੇ ਉਹਨੂੰ ਭੰਡਿਆ ਸੀਗਾ। ਜਿਹੜੇ ਕਿ ਇੰਗਲਿਸ਼ ਮੀਡੀਆ ਚੈਨਲ ਜਿੰਨੇ ਵੀ ਸੀਗੇ ਉੱਥੇ, ਉਹ ਟਰੰਪ ਦੇ ਬਹੁਤ ਨੇੜੇ ਸੀ। ਉਹਨਾਂ ਦਾ ਤਾਂ ਕੰਮ ਹੀ ਇਹ ਆ, ਕਿਉਂਕਿ ਉੱਪਰੋਂ ਇਸ਼ਾਰਾ ਵੀ ਹੋਇਆ ਹੋਇਆ ਕਿ ਇਮੀਗ੍ਰਾਂਟਸ ਨੂੰ ਜਿੰਨਾ ਵੀ ਕਮੈਂਟ ਇਹ ਕਰਦੇ ਸੀ ਕਿ ਇੱਥੇ ਦੀ ਪੁਲਿਸ ਆ ਜਿਹੜੀ ਉਹ ਇੱਕ ਨੰਬਰ ਆ, ਉਹ ਬੰਦੇ ਨੂੰ ਬੰਦਾ ਸਮਝਦੀ ਆ, ਕੋਈ ਵੀ ਇਦਾਂ ਦੇ ਆਰੋਪ ਨਹੀਂ ਲਾਉਂਦੀ, ਕੋਈ ਨਸਲਵਾਦ ਨਹੀਂ ਕਰਦੀ। ਪਰ ਇਦਾਂ ਦੀ ਸ਼ਬਦਾਵਲੀ ਉਹਦੇ ਲਈ ਯੂਜ਼ ਕੀਤੀ ਸੀ ਕਿ ਸੁਣ ਕੇ ਸੋਚ ਕੇ ਸਮਝ ਨਹੀਂ ਆਉਂਦੀ ਵੀ ਆਪਣਿਆਂ ਨੂੰ ਕੀ ਹੋ ਗਿਆ। ਭੰਡ ਹੁੰਦਾ ਭੰਡੋ, ਹਰ ਇੱਕ ਨਿਊਜ਼ ਦੇ ਉੱਪਰ ਉਛਾਲ ਕੇ ਪੇਸ਼ ਕੀਤੀ ਜਾਂਦੀ ਹੈ, ਪਰ ਉਸ ਦੇ ਨਾਲ ਨਾਲ ਆਪਣੇ ਕੁਝ ਨਿਊਜ਼ ਚੈਨਲ ਕੋਈ ਵੀ ਇਦਾਂ ਦਾ ਨਹੀਂ ਸੀ ਜਿਨ੍ਹਾਂ ਨੇ ਉਹਨੂੰ ਨਹੀਂ ਭੰਡਿਆ ਸੀ। ਇਦਾਂ ਦੀ ਸ਼ਬਦਾਵਲੀ ਉਹਦੇ ਲਈ ਯੂਜ਼ ਕੀਤੀ ਸੀ ਕਿ ਸੁਣ ਕੇ ਸੋਚ ਕੇ ਸਮਝ ਨਹੀਂ ਆਉਂਦੀ ਵੀ ਆਪਣਿਆਂ ਨੂੰ ਕੀ ਹੋ ਗਿਆ। ਉਹਦੇ ਵਿੱਚ ਆਪਾਂ ਵੀ ਨਿਊਜ਼ ਕੀਤੀ ਸੀ, ਆਪਾਂ ਵੀ ਉਸ ਟਾਈਮ ਇਹੀ ਕਿਹਾ ਸੀਗਾ ਕਿ ਹਾਂ ਭਾਈ, ਰਿਪੋਰਟ ਆਈ ਆ, ਆਫੀਸਰ ਨੇ ਉਹਨੂੰ ਨਸ਼ੇ ਦੀ ਹਾਲਤ 'ਚ ਪਾਇਆ ਹੈ। ਸੋ ਦੇਖਦੇ ਆ ਹੁਣ ਕੀ ਹੋਏਗਾ, ਕਿਹੜਾ ਨਸ਼ਾ ਕੀਤਾ ਇਹਦੇ ਬਾਰੇ ਹਲੇ ਤੱਕ ਕੁਝ ਨਹੀਂ ਪਤਾ। ਪਰ ਜਿਹੜੀਆਂ ਉੱਥੇ ਦੀਆਂ ਨਿਊਜ਼ ਚੈਨਲ ਸੀ, ਜਿਹੜੀ ਉਹਨਾਂ ਨੇ ਸ਼ਬਦਾਵਲੀ ਯੂਜ਼ ਕੀਤੀ ਸੀ ਆਪਣੇ ਲੋਕਾਂ ਨੇ, ਉਹ ਦੇਖਣ ਵਾਲੀ ਚੀਜ਼ ਸੀਗੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਹੁਣ ਉਹਨਾਂ ਨੂੰ ਸਮਝ ਨਹੀਂ ਆ ਰਹੀ ਹੁਣ ਕਰੀਏ ਕੀ, ਕਿਉਂਕਿ ਜਿਹੜੇ ਇਹ ਇਲਜ਼ਾਮ ਲੱਗੇ ਸੀ ਇਹ ਖਾਰਿਜ ਹੋ ਗਏ ਆ ਸਾਰੇ। ਹੁਣ ਇਹਦੇ ਵਿੱਚ ਇਹ ਸਾਫ਼ ਹੋ ਰਿਹਾ ਕਿ ਕਿਸ ਤਰ੍ਹਾਂ ਉੱਥੇ ਨਸਲਵਾਦ ਹੋ ਰਿਹਾ, ਕਿਸ ਤਰ੍ਹਾਂ ਉੱਥੇ ਜਿਹੜੇ ਲੋਕ ਕਹਿ ਰਹੇ ਸੀ ਨਾ ਕਿ ਇੱਥੋਂ ਦੀ ਪੁਲਿਸ, ਜਦੋਂ ਉੱਥੇ ਦੋ ਦੋ ਗੁੱਟਾਂ 'ਚ ਲੋਕ ਵੱਟ ਗਏ ਸੀ ਆਪਣੇ, ਕੋਈ ਕਹਿ ਰਿਹਾ ਸੀ ਇਹਨੇ ਨਸ਼ਾ ਨਹੀਂ ਕੀਤਾ, ਇਹਨੂੰ ਐਕਸੀਡੈਂਟ ਨੂੰ ਐਕਸੀਡੈਂਟ ਦੀ ਤਰ੍ਹਾਂ ਦੇਖਣਾ ਚਾਹੀਦਾ। ਪਰ ਬਹੁਤ ਹੀ ਤਾਦਾਦ ਦੇ ਵਿੱਚ ਲੋਕ ਉੱਥੇ ਕਮੈਂਟ ਇਹ ਕਰਦੇ ਸੀ ਕਿ ਇੱਥੇ ਦੀ ਪੁਲਿਸ ਆ ਜਿਹੜੀ ਉਹ ਇੱਕ ਨੰਬਰ ਆ, ਉਹ ਬੰਦੇ ਨੂੰ ਬੰਦਾ ਸਮਝਦੀ ਆ, ਕੋਈ ਵੀ ਇਦਾਂ ਦੇ ਆਰੋਪ ਨਹੀਂ ਲਾਉਂਦੀ, ਕੋਈ ਨਸਲਵਾਦ ਨਹੀਂ ਕਰਦੀ। ਪਰ ਤੁਹਾਨੂੰ ਹੁਣ ਸੋਚਣ ਤੇ ਮਜਬੂਰ ਹੋਣਾ ਪਊਗਾ ਕਿ ਇੱਥੋਂ ਦੀ ਪੁਲਿਸ ਜਿਹੜੇ ਆਫੀਸਰ ਆ, ਉਹ ਵੀ ਬੰਦੇ ਨੂੰ ਨਸਲਵਾਦ ਦੀ ਨਿਗਾਹ ਨਾਲ ਦੇਖਦੇ ਆ। ਕਿਉਂਕਿ ਇਹਦੀ ਉਦਾਹਰਨ ਮੈਂ ਤੁਹਾਨੂੰ ਦੇਣੀ ਚਾਹੂੰਗਾ, ਕਿਉਂਕਿ ਤੁਹਾਨੂੰ ਪਤਾ ਹਰਜਿੰਦਰ ਦੇ ਕੇਸ ਦੇ ਵਿੱਚ ਕੀ ਹੋਇਆ ਸੀਗਾ, ਤੁਹਾਨੂੰ ਸਭ ਨੂੰ ਪਤਾ। ਉੱਥੇ ਵੀ 3 ਲੋਕਾਂ ਦੀ ਮੌਤ ਹੋਈ ਸੀਗੀ, 3 ਲੋਕਾਂ ਦੀ ਜਾਨ ਗਈ ਸੀਗੀ। ਪਰ ਉਹਦੇ ਵਿੱਚ ਵੀ ਗਲਤੀ ਆਪਣੀ ਸੀਗੀ, ਆਪਣੇ ਬੰਦੇ ਸੀਗੀ। ਆਪਾਂ ਕਦੇ ਵੀ ਇਸ ਚੀਜ਼ ਤੋਂ ਮੁਨਕਰ ਨਹੀਂ ਹੁੰਦੇ ਕਿ ਆਪਣੇ ਬੰਦੇ ਦੀ ਗਲਤੀ ਨਹੀਂ, ਗਲਤੀ ਸੀਗੀ, ਉਹਨੇ ਯੂ ਟਰਨ ਮਾਰਿਆ, ਰੋਂਗ ਮਾਰਿਆ ਤੇ ਉਹਦੇ ਵਿੱਚ ਜਾਨ ਗਈ ਆ। ਪਰ ਜਿਹੜੀ ਨਸਲਵਾਦ ਦੀ ਮੈਂ ਗੱਲ ਕਰ ਰਿਹਾ, ਹੋਰ ਜਿੱਦਾਂ ਜਸ਼ਨਪ੍ਰੀਤ ਆ, ਇਹਦਾ ਵੀ ਐਕਸੀਡੈਂਟ ਹੋਇਆ ਸੀਗਾ, ਇਹਦੇ ਵਿੱਚ ਵੀ ਸਭ ਨੂੰ ਪਤਾ ਕਿ ਚੱਲ ਨਸ਼ਾ ਨਹੀਂ ਕੀਤਾ, ਜਿਹੜਾ ਉਹ ਆਰੋਪ ਸੀ ਉਹ ਬਹੁਤ ਵੱਡਾ ਸੀਗਾ, ਕਿਉਂਕਿ ਉਹ ਸਿੱਖ ਔਰ ਸਰਦਾਰ, ਉਹ ਅੰਮ੍ਰਿਤਧਾਰੀ ਸੀ, ਜਿਹਦੇ ਕਰਕੇ ਉਹਨੂੰ ਜ਼ਿਆਦਾ ਢਾਹ ਲੱਗਦੀ ਪਈ ਸੀ, ਉਹਨੂੰ ਜ਼ਿਆਦਾ ਬਦਨਾਮ ਕੀਤਾ ਜਾ ਰਿਹਾ ਸੀ।
ਸੋ ਉਹ ਉਹਦੇ ਤੋਂ ਬਦਨਾਮੀ ਹਟ ਗਈ, ਪਰ ਗਲਤੀ ਉਹਦੀ ਵੀ ਹੈਗੀ ਆ, ਉਹਨੇ ਵੀ ਤਿੰਨ ਬੰਦਿਆਂ ਦੀ ਜਾਨ ਗਈ ਆ ਉਸ ਐਕਸੀਡੈਂਟ 'ਚ। ਇਹ ਵੀ ਕਿਸੇ ਚੀਜ਼ ਤੋਂ ਮੁਨਕਰ ਨਹੀਂ ਹੁੰਦੇ। ਪਰ ਸੋਚਣ ਵਾਲੀ ਜਿਹੜੀ ਗੱਲ ਆ, ਜਿਹੜੀ ਮੈਂ ਗੱਲ ਕਰ ਰਿਹਾ ਨਸਲਵਾਦ ਦੀ, ਜਿਹੜਾ ਹੋ ਰਿਹਾ, ਉਹ ਚੀਜ਼ ਇਸ ਲਈ ਆ ਕਿ ਇਸ ਦੋਨਾਂ ਨਿਊਜ਼ਾਂ ਨੂੰ ਇੰਨਾ ਕਿਉਂ ਹਾਈਪ ਦਿੱਤੀ ਗਈ? ਇਹਨਾਂ ਨਿਊਜ਼ਾਂ ਤੇ ਹਰ ਇੱਕ ਮੰਤਰੀ ਸ਼ੰਤਰੀ, ਜੋ ਵੀ ਪ੍ਰੈਜ਼ੀਡੈਂਟ ਦੀ ਪਾਰਟੀ ਆ, ਜੋ ਵੀ ਟਰੰਪ ਦੀ ਪਾਰਟੀ ਆ, ਉਹਨਾਂ ਨੇ ਸਾਰਿਆਂ ਨੇ ਇਹ ਬਿਆਨ ਵੱਧ ਚੜ੍ਹ ਕੇ ਕਿਉਂ ਦਿੱਤੇ? ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇੱਕ ਮੈਂ ਵੀਡੀਓ ਅਪਲੋਡ ਕੀਤੀ ਸੀ ਕੁਝ ਦਿਨ ਪਹਿਲਾਂ ਕਿ ਇੱਕ ਇੱਥੋਂ ਦਾ ਹੀ, ਇੱਥੋਂ ਨਾਗਰਿਕ ਸੀਗਾ, ਇੱਥੋਂ ਦਾ ਹੀ ਰਹਿਣ ਵਾਲਾ ਸੀ, 33 ਸਾਲਾਂ ਦਾ ਸੀ, ਜਿਹਨੇ ਸੇਮ ਹੀ ਇਦਾਂ ਜਾਮ ਦੇ ਵਿੱਚ ਲਿਆ ਕੇ ਗੱਡੀ ਪਿੱਛੋਂ ਲਿਆ ਕੇ ਮਾਰੀ ਸੀਗੀ ਤੇ ਉੱਥੇ ਵੀ ਇੱਕੋ ਪਰਿਵਾਰ ਦੇ 8 ਜੀ ਮਰ ਗਏ ਸੀਗੇ। ਮੈਂ ਇਹ ਦੋਨਾਂ ਕੇਸਾਂ ਨੂੰ ਡਿਫੈਂਡ ਨਹੀਂ ਕਰਦਾ ਕਿ ਇਹਨਾਂ ਨੇ ਗਲਤੀ ਨਹੀਂ ਕੀਤੀ ਜਾਂ ਇਹਨਾਂ ਨੇ ਜ਼ਿਆਦਾ ਬੰਦੇ ਮਾਰਤੇ, ਇਹਨੂੰ ਛੱਡਤਾ, ਇਹਨੂੰ ਨਹੀਂ ਕੀਤਾ। ਮੈਂ ਸਿਰਫ ਸਿਰਫ ਕਰ ਰਿਹਾ ਕਿ ਲਾ ਨੂੰ ਸਿਰਫ ਇੱਕ ਅੱਖ ਨਾਲ ਦੇਖਣਾ ਚਾਹੀਦਾ ਦੋਨਾਂ ਨੂੰ, ਦੋਨਾਂ ਦੀ ਕੀ ਗਲਤੀ ਹੈ ਕੀ ਨਹੀਂ, ਦੋਨਾਂ ਨੂੰ ਬਣਦੀ ਸਜ਼ਾ ਦੇਣੀ ਚਾਹੀਦੀ ਹੈ, ਚਾਹੇ ਇਹਨਾਂ ਨੂੰ ਜੋ ਇਹਨਾਂ ਦੀ ਸਜ਼ਾ ਹੋਣੀ ਆ ਉਹ ਦੇਣੀ ਚਾਹੀਦੀ ਆ, ਪਰ ਇੱਕ ਅੱਖ ਨਾਲ ਦੇਖਣਾ ਚਾਹੀਦਾ। ਹੁਣ ਉਹ ਬੰਦਿਆਂ ਨੂੰ ਸਜ਼ਾ ਹੋਣੀ ਚਾਹੀਦੀ ਸੀ ਸੇਮ ਇਹਨਾਂ ਵਾਲੀ। ਹੁਣ ਇਹ ਹਲੇ ਤੱਕ ਬਾਹਰ ਨਹੀਂ ਆਏ, ਕੇਸ ਭੁਗਤਦੇ ਆ, ਕੇਸ ਲੜ ਰਹੇ ਆ, ਪਰ ਉਹ ਬੰਦਾ ਤੁਹਾਨੂੰ ਪਤਾ ਵੀ ਆ ਤੀਜੇ ਦਿਨ ਬਾਹਰ ਆ ਗਿਆ ਸੀ। ਉਹ ਕਿਸ ਤਰ੍ਹਾਂ ਬਾਹਰ ਆਇਆ? ਕਿਉਂਕਿ ਉਸ ਦੇ ਉੱਪਰ ਵੀ ਨਸਲਵਾਦ ਇਦਾਂ ਹੀ ਹੋ ਰਿਹਾ ਸੀ, ਕਿਉਂਕਿ ਉੱਥੋਂ ਦੇ ਆਫੀਸਰ ਨੇ ਦੇਖਿਆ ਕਿ ਇਹ ਇੱਥੋਂ ਦਾ ਰਹਿਣ ਵਾਲਾ, ਉਹ ਤੇ ਇੰਨੇ ਖਤਰਨਾਕ ਧਾਰਾਵਾਂ ਨਹੀਂ ਲਾਈਆਂ ਸੀ। ਉਹਨੇ ਜਸਟ ਇਹ ਕਿਹਾ ਕਿ ਜੀ ਮੇਰੀ ਅੱਖ ਲੱਗ ਗਈ ਸੀ, ਮੇਰੇ ਤੋਂ ਐਕਸੀਡੈਂਟ ਹੋ ਗਿਆ। ਉਹਦੇ ਉੱਪਰ ਕਦੇ ਵੀ ਉਹਨਾਂ ਨੇ ਨਾ ਇਹਨੂੰ ਸੋਚਿਆ ਕਿ ਇਹਨੇ DUI check ਕਰੀਏ ਇਹਦਾ, ਨਾ ਉਹਨਾਂ ਨੇ ਇਹਨੂੰ ਦੇਖਿਆ ਵੀ ਇਹਨੇ ਕੋਈ ਨਸ਼ਾ ਕੀਤਾ, ਕੁਝ ਵੀ ਨਹੀਂ। ਤੇ ਉਹ ਸਿੰਪਲ ਜਿਹੇ ਜਿਹੜੇ ਆਰੋਪ ਲੱਗੇ ਸੀਗੇ, ਉਹ ਬਾਹਰ ਵੀ ਆ ਗਿਆ। $83,000 ਦਾ ਬੌਂਡ ਭਰ ਕੇ ਜੱਜ ਨੇ ਉਹਨੂੰ ਜ਼ਮਾਨਤ ਵੀ ਦੇ ਦਿੱਤੀ। ਤੇ ਹੁਣ ਤੁਸੀਂ ਸੋਚੋ ਕਿੱਦਾਂ ਨਸਲਵਾਦ ਹੋ ਰਿਹਾ। ਤੁਸੀਂ ਕਹਿ ਰਹੇ ਆ ਪੁਲਿਸ ਆਫੀਸਰ ਨਹੀਂ ਕੁਝ ਵੀ ਚੈੱਕ ਕਰਦੇ। ਹੁਣ ਇਹਨਾਂ ਦੋਨਾਂ ਦੀਆਂ ਕੀ ਕੀ ਧਾਰਾਵਾਂ ਲਾਈਆਂ ਇਹਨਾਂ ਦੇ ਉੱਪਰ, ਕਿੱਦਾਂ ਇਹਨਾਂ ਨੂੰ ਟਰੀਟ ਕੀਤਾ, ਸਭ ਨੂੰ ਪਤਾ। ਤੇ ਜਿਹੜੀ ਦੂਜੀ ਗੱਲ ਆ, ਸਭ ਤੋਂ ਵੱਡਾ ਮੁੱਦਾ ਇਹ ਬਣ ਰਿਹਾ ਇਸ ਟਾਈਮ ਦੇ ਉੱਪਰ ਕਿ ਠੀਕ ਆ, ਚਲੋ ਇਹ ਵੀ ਗੱਲ ਛੱਡੋ ਜੀ, ਉਹ ਤਾਂ ਨਹੀਂ ਲਾਈਆਂ ਧਾਰਾਵਾਂ, ਪਰ ਜਿੱਦਾਂ ਹੁਣ ਇਹਨਾਂ ਦੋਨਾਂ ਦੇ ਐਕਸੀਡੈਂਟਾਂ ਦੇ ਜਿਹੜੇ ਡੈਸ਼ ਕੈਮ ਦੀਆਂ ਵੀਡੀਓਜ਼ ਆ, ਉਹ ਬਾਹਰ ਕਿੱਦਾਂ ਆ ਗਈਆਂ, ਉਹ ਸੋਸ਼ਲ ਮੀਡੀਆ ਤੇ ਕਿੱਦਾਂ ਆ ਗਈਆਂ, ਉਹ ਨਿਊਜ਼ ਚੈਨਲਾਂ ਨੂੰ ਕਿਉਂ ਦਿੱਤੀਆਂ? ਜਦ ਕਿ ਇਸ ਐਕਸੀਡੈਂਟ ਦੀ ਡੈਸ਼ ਕੈਮ ਦੀ ਵੀਡੀਓਜ਼ ਕਿੱਥੇ ਆ? ਕੀ ਇਸਨੇ ਕੈਮਰਾ ਹੀ ਨਹੀਂ ਸੀ ਲਗਾਇਆ ਆਪਣੇ ਉਹ 'ਚ? ਸੋਚਣ ਵਾਲੀ ਗੱਲ ਇਹ ਆ, ਕਿਉਂ ਇਹ ਵਿਤਕਰਾ ਹੋ ਰਿਹਾ ਹੈ ਔਰ ਕਿਉਂ ਨਹੀਂ ਤੁਸੀਂ ਬੋਲਦੇ ਪਏ? ਕਿਉਂ ਤੁਸੀਂ ਆਪਣਿਆਂ ਨੂੰ ਹੀ ਗਾਲਾਂ ਕੱਢ ਰਹੇ ਆ? ਸਮਝ ਨਹੀਂ ਲੱਗਦੀ ਪਈ। ਜਦ ਵੀ ਵੀਡੀਓ ਖੋਲੋ, ਹਰ ਕੋਈ ਆਪਣਿਆਂ ਨੂੰ, ਇਹਨਾਂ ਦੀ ਵਜ੍ਹਾ ਤੋਂ ਇਦਾਂ ਹੋ ਗਏ, ਇਹਨਾਂ ਦੀ ਵਜ੍ਹਾ ਤੋਂ। ਉਹ ਮੇਰਾ ਭਰਾਵੋ, ਐਕਸੀਡੈਂਟ ਹੁੰਦੇ ਰਹੇ ਆ, ਹੁੰਦੇ ਆਏ ਆ ਤੇ ਹੁੰਦੇ ਹੀ ਆਉਣੇ ਆ। ਬੇਸ਼ੱਕ ਇਹ ਜਿਹੜੇ CDL commercial licence ਇਹ ਬੰਦ ਕਰਤੇ ਜਾਂ ਫੜੋ ਫੜਾਈ ਚੱਲਦੀ ਪਈ ਆ, ਇੰਗਲਿਸ਼ ਚੋਂ ਫੇਲ ਹੋ ਰਹੇ ਬੰਦੇ, ਇਹ ਸਾਰਾ ਕੁਝ ਬੰਦ ਹੋ ਗਿਆ, ਖਤਮ ਹੋ ਗਿਆ ਜੀ। ਬਸ ਹੁਣ ਇੱਕ ਨੰਬਰ ਗ੍ਰੀਨ ਕਾਰਡ ਵਾਲੇ ਜਾਂ ਵੀਜ਼ੇ ਵਾਲੇ ਜਾਂ ਸਿਟੀਜ਼ਨ, ਉਹੀ ਟਰੱਕ ਚਲਾਉਣਗੇ, ਫਿਰ ਕਿਹੜੇ ਐਕਸੀਡੈਂਟ ਰੁਕ ਜਾਣੇ? ਤੁਸੀਂ ਵੀ ਇੱਥੇ ਹੀ ਹੈ, ਮੈਂ ਵੀ ਇੱਥੇ ਹੀ ਹੈ, ਐਕਸੀਡੈਂਟ ਫਿਰ ਵੀ ਹੋਣੇ ਆ। ਪਰ ਮੈਂ ਚਾਹੁੰਦਾ ਕਿ ਨਾ ਹੋਏ, ਰੱਬ ਕਰਕੇ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਪਰ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹਕੀਕਤ, ਇਹ ਇਦਾਂ ਹੀ ਹੁੰਦੇ ਰਹਿਣੇ ਆ, ਕਿਉਂਕਿ ਰੋਡ ਦੇ ਉੱਪਰ ਚੱਲਦੇ ਆ, ਐਕਸੀਡੈਂਟ ਚੀਜ਼ ਰੋਡ ਦੇ ਨਾਲ ਜੁੜੀ ਹੀ ਜੁੜੀ ਆ। ਪਰ ਉਹਨੂੰ ਇੱਕ ਐਕਸੀਡੈਂਟ ਨੂੰ ਐਕਸੀਡੈਂਟ ਦੀ ਤਰ੍ਹਾਂ ਦੇਖਿਆ ਜਾਣਾ ਚਾਹੀਦਾ।
ਹੁਣ ਇਹਨਾਂ ਦੋਨਾਂ ਦੀ ਗਲਤੀ ਪਤਾ ਕੀ ਸੀ? ਇੱਕ ਨੇ ਯੂ ਟਰਨ ਮਾਰਤਾ ਸੀਗਾ, ਉਹ ਗਲਤੀ ਸੀਗੀ, ਔਰ ਸਭ ਤੋਂ ਵੱਡੀ ਗਲਤੀ ਸੀ ਬਾਰਡਰ ਕ੍ਰਾਸ ਕੀਤਾ ਹੋਇਆ ਸੀ। ਤੇ ਇਸ ਜਸ਼ਨਪ੍ਰੀਤ ਦੀ ਕੀ ਗਲਤੀ ਸੀਗੀ ਕਿ ਇਹਦੀ ਉਮਰ ਬਹੁਤ ਘੱਟ ਸੀਗੀ, ਔਰ ਜਿਹੜੀ ਇਹਦੀ ਡੈਸ਼ ਕੈਮ ਦੀ ਵੀਡੀਓ ਬਾਹਰ ਆਈ ਹੈ, ਉਹਦੇ ਵਿੱਚ ਕਿਤੇ ਵੀ ਨਹੀਂ ਲੱਗਾ ਕਿ ਇਹਨੇ ਇੱਧਰ ਉੱਧਰ ਟਰੱਕ ਨੂੰ ਕਿਤੇ ਵੀ ਘੁਮਾਇਆ ਜਾਂ ਇਹਨੇ ਕਿਤੇ ਵੀ ਬ੍ਰੇਕ ਮਾਰਨ ਦੀ ਕੋਸ਼ਿਸ਼ ਕੀਤੀ। ਤਾਂ ਇਹ ਇਹਦੀ ਵੱਡੀ ਸੀ ਕਿ ਇਹ ਬੱਚਾ ਸੀਗਾ, ਘੱਟ ਉਮਰ ਦਾ ਸੀਗਾ, ਐਕਸਪੀਰੀਅੰਸ ਨਹੀਂ ਸੀਗਾ, ਜਿਹਦੇ ਕਰਕੇ ਐਡਾ ਭਾਣਾ ਵਰਤਿਆ ਔਰ ਜਿਹਦੇ ਕਰਕੇ ਸਾਰੀ ਕਮਿਊਨਿਟੀ ਬਦਨਾਮ ਹੋਈ ਆ। ਸੋ ਪਰ ਹੁਣ ਸੋਚਣ ਵਾਲੀ ਗੱਲ ਇਹ ਆ, ਜਿਹੜੇ ਲੋਕ ਕਹਿੰਦੇ ਸੀ ਨਾ ਅਮਰੀਕਾ 'ਚ ਇੱਦਾਂ ਨਹੀਂ ਹੁੰਦਾ, ਅਮਰੀਕਾ 'ਚ ਉੱਦਾਂ ਨਹੀਂ ਹੁੰਦਾ, ਅਮਰੀਕਾ 'ਚ ਸਭ ਕੁਝ ਹੁੰਦਾ, ਕਿਉਂਕਿ ਜਦੋਂ ਉੱਪਰ ਰਾਜੇ ਦੇ ਹੱਥ ਵਿੱਚ ਬਾਗਡੋਰ ਹੁੰਦੀ ਹੈ ਨਾ, ਜਿੱਧਰ ਉਹਨੇ ਤੁਣਕਾ ਮਾਰਨਾ ਉਹੀ ਚੀਜ਼ ਹੋਣੀ ਆ। ਉੱਥੋਂ ਦਾ ਜਿੰਨੇ ਵੀ ਬਾਗਡੋਰ ਸਾਰੀ ਉਹਦੇ ਟਰੰਪ ਦੇ ਹੱਥ ਆ, ਤੇ ਟਰੰਪ ਦਾ ਸਭ ਨੂੰ ਪਤਾ ਕਿ ਉਹ ਕਿਸ ਦੀ ਤਰਫ ਨੂੰ ਜਾ ਰਿਹਾ ਉਹ ਆਪਣੀ ਗੱਡੀ ਨੂੰ ਲੈ ਕੇ। ਇਮੀਗ੍ਰਾਂਟਸ ਨੂੰ ਉਹਨੇ ਕੱਢਣਾ, ਚਾਹੇ ਤੁਹਾਡਾ ਕੋਈ ਵੀ ਸਟੇਟਸ ਆ, ਕੁਝ ਵੀ ਹੈ ਤੁਹਾਡੇ ਕੋਲ, ਔਰ ਇਹ ਚੀਜ਼ ਹੋ ਕੇ ਹੀ ਰਹਿਣੀ ਆ। ਔਰ ਚਾਹੇ ਬੇਸ਼ੱਕ ਇੱਥੇ ਪੁਲਿਸ ਆਫੀਸਰ ਜਾਂ ਕੁਝ ਵੀ ਆ, ਹੁਣ ਉਹਨੇ ਕਿੱਦਾਂ ਇਹ ਚੀਜ਼ ਨੂੰ ਕਹਿ ਤਾ, ਹੁਣ ਉਹ ਵਿਚਾਰਾ ਡਰਿਆ ਹੋਇਆ ਸੀ, ਕਹਿ ਤਾ ਇਹ ਨਸ਼ਾ ਕੀਤਾ ਇਹਨੇ। ਉਸ ਬੰਦੇ ਨੂੰ ਕਿਉਂ ਨਹੀਂ ਕਿਹਾ ਜਿਹਨੇ ਵੀ ਪਿੱਛੋਂ ਲਿਆ ਕੇ ਗੱਡੀ 'ਚ ਮਾਰਿਆ ਤੇ ਉਹਨੇ ਵੀ 8 ਬੰਦੇ ਦੀ ਜਾਨ ਲਈ, ਉਸ ਤੇ ਕਿਉਂ ਨਹੀਂ ਇਹ ਧਾਰਾ ਲਾਈ? ਉਸ ਦੀ ਡੈਸ਼ ਕੈਮ ਦੀ ਵੀਡੀਓਜ਼ ਕਿੱਥੇ ਆ? ਉਸ ਤੇ ਕਿਉਂ ਨਹੀਂ ਸਾਰਿਆਂ ਦੇ ਬਿਆਨ ਆਏ? ਉੱਥੇ ਕਿਉਂ ਜਿੰਨੇ ਵੀ ਇਹ ਮੰਤਰੀ ਸ਼ੰਤਰੀ ਇਹਨਾਂ ਦੀ ਪਾਰਟੀ ਆ ਟਰੰਪ ਦੀ, ਕਿਉਂ ਨਹੀਂ ਉਹਨਾਂ ਨੇ ਕਿਸੇ ਨੇ ਬਿਆਨਬਾਜ਼ੀ ਕੀਤੀ? ਸੋਚਣ ਵਾਲੀ ਗੱਲ ਹੈਗੀ ਆ ਕਿ ਨਹੀਂ ਹੈਗੀ? ਬਾਕੀ ਤੁਸੀਂ ਖੁਦ ਸਮਝਦਾਰ ਆ। ਆਪਾਂ ਹੁਣ ਵੀ ਇਹਨਾਂ ਦੇ ਦੋਨਾਂ ਦੀ ਗਲਤੀ ਹੈਗੀ ਆ ਤਾਂ ਗਲਤੀ ਹੈਗੀ ਆ, ਇਹਦੇ ਵਿੱਚ ਆਪਾਂ ਨਹੀਂ ਮੁਨਕਰ ਹੁੰਦੇ ਵੀ ਨਹੀਂ ਕੀਤੀ ਇਹਨਾਂ ਨੇ। ਔਰ ਇਹਨਾਂ ਦੇ ਪਿੱਛੇ ਖੜੇ ਆਪਣੇ ਸਰਦਾਰ ਉੱਥੇ ਸਿੱਖ ਫੋਰ ਜਸਟਿਸ ਵਾਲੇ ਵੀ ਨਾਲ ਖੜੇ ਆ। ਤੁਹਾਨੂੰ ਪਤਾ ਹਰਜਿੰਦਰ ਦੇ ਕੇਸ $1 ਲੱਖ ਉਹਨਾਂ ਨੇ ਡੋਨੇਸ਼ਨ ਦਿੱਤਾ ਫੈਮਿਲੀ ਦੇ ਉਹਨੂੰ, ਪਰਿਵਾਰਾਂ ਨੂੰ। ਸੋ ਇਦਾਂ ਨਹੀਂ ਹੈਗਾ, ਸੋਚਣਾ ਚਾਹੀਦਾ, ਸੋਚਣਾ ਪੈਣਾ। ਹੁਣ ਇਸ ਕੇਸ ਦੇ ਵਿੱਚ ਵੀ ਥੋੜੇ ਪਿੱਛੇ ਹਟੇ ਸੀ ਕਿਉਂਕਿ ਇੱਕਦਮ ਆਰੋਪ ਲੱਗ ਗਏ ਸੀਗੇ ਕਿ ਦਾਰੂ ਪੀਤੀ ਸੀਗੀ, ਨਸ਼ਾ ਕੀਤਾ ਸੀ, ਲੋਕ ਪਿੱਛੇ ਹਟ ਗਏ ਸੀਗੇ। ਹਰ ਕੋਈ ਸੋਚਦਾ ਕਿ ਨਹੀਂ ਯਾਰ, ਨਹੀਂ ਲਾ, ਇਸ ਕੇਸ ਨੂੰ ਹੱਥ ਨਹੀਂ ਪਾਉਣਾ। ਹੁਣ ਦੇਖਿਓ ਫਿਰ ਨਾਲ ਖੜੇ ਹੋਣਗੇ, ਸਭ ਨੂੰ ਪਤਾ ਲੱਗ ਗਿਆ ਕਿ ਗਲਤੀ ਇਹਦੀ ਨਹੀਂ, ਸਰਕਾਰਾਂ ਦੀ ਗਲਤੀ ਆ, ਆਫੀਸਰ ਦੀ ਗਲਤੀ ਆ, ਜਿਹਨੇ ਇਹ ਸੋਸ਼ਲ ਮੀਡੀਆ ਦੇ ਉੱਪਰ ਨਿਊਜ਼ ਦੇ ਵਿੱਚ ਇਹ ਨਿਊਜ਼ ਨੂੰ ਸਭ ਤੋਂ ਜ਼ਿਆਦਾ ਵਿਖਾਇਆ ਗਿਆ ਕਿ ਨਸ਼ਾ ਕਰਕੇ ਡਰਾਈਵਿੰਗ ਕਰਦੇ। ਬਾਕੀ ਤੁਸੀਂ ਸਮਝਦਾਰ ਆ, ਕਮੈਂਟ ਜ਼ਰੂਰ ਕਰਿਓ ਕੀ ਰਾਏ ਆ ਕੀ ਨਹੀਂ। ਬਾਕੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਇਨਸਾਨ ਤੱਕ ਪਹੁੰਚ ਸਕੇ। ਜਿਨ੍ਹਾਂ ਨੇ ਬਦਨਾਮ ਕੀਤਾ ਸੀ, ਕਮ ਸੇ ਕਮ ਵੀਡੀਓ ਉਹਨਾਂ ਤੱਕ ਤਾਂ ਪਹੁੰਚ ਸਕੇ ਕਿ ਨਹੀਂ, ਕੋਈ ਨਸ਼ਾ ਨਹੀਂ ਕੀਤਾ ਸੀ, ਵੈਸੇ ਹੀ ਬਦਨਾਮ ਕੀਤਾ ਸੀ। ਸੋ ਇਹ ਵੀਡੀਓ ਜ਼ਰੂਰ ਜ਼ਰੂਰ ਸ਼ੇਅਰ ਕਰਿਓ, ਤੁਹਾਡਾ ਖੁਦ ਦਾ ਫਰਜ਼ ਹੈ ਪੰਜਾਬੀਓ। ਅਗਰ ਪੰਜਾਬੀਆਂ ਨੂੰ ਇਸ ਦਾਗ ਤੋਂ ਮੁਕਤ ਕਰਨਾ ਤਾਂ ਤੁਹਾਡਾ ਫਰਜ਼ ਬਣਦਾ, ਕਮ ਸੇ ਕਮ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਔਰ ਵੀਡੀਓ ਤੇ ਤੁਹਾਡੀ ਰਾਏ ਵੀ ਜ਼ਰੂਰ ਕਰਨੀ ਆ, ਕੀ ਹੈ ਕੀ ਨਹੀਂ, ਕਮੈਂਟ ਜ਼ਰੂਰ ਕਰਿਓ ਔਰ ਇਸ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰ ਲਿਓ। ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਆ, ਕਿਉਂਕਿ ਜਿਹੜੀ ਵੀ ਨਿਊਜ਼ ਕਿਸੇ ਵੀ ਚੈਨਲ ਤੇ ਨਹੀਂ ਦਿਖਾਈ ਜਾ ਰਹੀ, ਆਪਾਂ ਤੁਹਾਡੇ ਲਈ ਇਸ ਚੈਨਲ ਤੇ ਲੈ ਕੇ ਆਉਣੀ ਆ। Thank you.